ਪੰਜਾਬ ਦੀਆਂ ਜੇਲ੍ਹਾਂ ਅਕਸਰ ਹੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਕਦੇ ਉੱਥੇ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਦੀ ਬਰਾਮਦਗੀ ਹੋਣਾ ਤੇ ਕੈਦੀਆਂ ਦੀ ਝੜਪ ਹੋਣਾ ਇਹ ਵੱਡੀ ਵਜ੍ਹਾ ਰਹਿੰਦੀਆਂ ਨੇ। ਹੁਣ ਤਾਜ਼ਾ ਮਾਮਲਾ Sangrur Jail ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਕਿ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਇੱਕ ਵਾਰ ਫਿਰ ਤੋਂ ਇਹ ਜੇਲ੍ਹ ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠੇ ਨੇ। ਨਿੱਜੀ ਰੰਜਿਸ਼ ਦੇ ਕਰਕੇ ਇੱਕ ਵਾਰ ਫਿਰ ਤੋਂ ਜਿਹੜੇ ਕੈਦੀ ਆਪਸ ਦੇ ਵਿੱਚ ਭਿੜੇ ਨੇ, ਇਸੇ ਦੌਰਾਨ ਖੂਨੀ ਟਕਰਾਅ ਵੀ ਹੁੰਦਾ ਹੈ ਤੇ ਵੱਡਾ ਜਿਹੜਾ ਕਿ ਹਮਲਾ ਕੀਤਾ ਜਾਂਦਾ ਹੈ ਇੱਕ ਕੈਦੀਆਂ ਧਿਰ ਦੇ ਵੱਲੋਂ ਦੂਜੇ ਕੈਦੀਆਂ ਦੇ ਉੱਪਰ, ਜਿਸ ਕਰਕੇ ਦੋ ਕੈਦੀ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਜਦੋਂ ਹਸਪਤਾਲ ਲਿਜਾਏ ਜਾਂਦੇ ਤਾਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਦਕਿ ਤਿੰਨ ਹੋਰ ਜਿਹੜੇ ਕਿ ਜ਼ਖਮੀ ਨੇ ਉਹਨਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ। ਬੀਤੀ ਦੇਰ ਰਾਤ ਦੀਆਂ ਇਹ ਤਸਵੀਰਾਂ ਨੇ ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। Sangrur Jail ਦੇ ਵਿੱਚ ਇੱਕ ਵਾਰ ਫਿਰ ਤੋਂ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ। ਇਸ ਹਿੰਸਕ ਝੜਪ ਦੇ ਵਿੱਚ ਦੋ ਕੈਦੀਆਂ ਦੀ ਜਾਨ ਚਲੀ ਗਈ ਹੈ। ਰਾਤ ਤਕਰੀਬਨ ਸਾਢੇ ਅੱਠ ਵਜੇ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ। ਜਦੋਂ ਕੈਦੀ ਆਪਣੇ ਬੈਰਕ ਦੇ ਵਿੱਚ ਸੌਣ ਲਈ ਜਾ ਰਹੇ ਹੁੰਦੇ ਨੇ ਤਾਂ ਉਸੇ ਦੌਰਾਨ ਪੁਰਾਣੀ ਰੰਜਿਸ਼ ਨੂੰ ਲੈ ਕੇ ਕੈਦੀ ਜਿਹੜੇ ਨੇ ਆਪਸ ਦੇ ਵਿੱਚ ਭਿੜ ਜਾਂਦੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਗੁੱਟ ਦੇ ਵੱਲੋਂ ਦੂਜੀ ਧਿਰ ਦੇ ਉੱਪਰ ਕਟਰ ਦੇ ਨਾਲ ਅਟੈਕ ਕੀਤਾ ਗਿਆ ਹੈ ਤੇ ਡੂੰਘੇ ਜ਼ਖਮ ਕੀਤੇ ਗਏ। ਦੋ ਕੈਦੀ ਬੁਰੀ ਤਰ੍ਹਾਂ ਨਾਲ ਲਹੂ ਲੁਹਾਨ ਹੋ ਗਏ, ਜਿਹੜੇ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮ੍ਰਿਤਕਾਂ ਦੀ ਪਹਿਚਾਣ ਹਰਸ਼ ਅਤੇ ਧਰਮਿੰਦਰ ਦੇ ਵਜੋਂ ਹੋਈ ਹੈ। ਉਧਰ ਜੇਲ੍ਹ ਪੁਲਿਸ ਦੇ ਵੱਲੋਂ ਖੂਨ ਨਾਲ ਲਥਪਥ ਕੈਦੀਆਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਇਲਾਜ ਦੌਰਾਨ ਜਿਹੜੇ ਦੋ ਗੰਭੀਰ ਜ਼ਖਮੀ ਕੈਦੀ ਹੋਏ ਸਨ ਹਰਸ਼ ਅਤੇ ਧਰਮਿੰਦਰ, ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਦੇ ਵਿਚਾਲੇ ਹਿੰਸਕ ਝੜਪ ਦੇ ਵਿੱਚ ਤਿੰਨ ਕੈਦੀ ਵੀ ਗੰਭੀਰ ਜ਼ਖਮੀ ਹੋਏ ਨੇ। ਸੋ ਟੋਟਲ ਜਿਹੜੇ ਪੰਜ ਕੈਦੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਉੱਪਰ ਦੂਜੀ ਧਿਰ ਦੇ ਵੱਲੋਂ ਅਟੈਕ ਕੀਤਾ ਜਾਂਦਾ, ਦੋ ਦੀ ਤਾਂ ਮੌਤ ਹੋ ਗਈ ਹੈ, ਤਿੰਨ ਗੰਭੀਰ ਹਾਲਤ ਦੇ ਵਿੱਚ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। Sangrur Jail ਪ੍ਰਸ਼ਾਸਨ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੈਦੀਆਂ ਦੇ ਜਿਹੜੇ ਕਿ ਝਗੜੇ ਦੌਰਾਨ ਦੋ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਪਹਿਚਾਣ ਹਰਸ਼ਦ ਧਰਮਿੰਦਰ ਵਜੋਂ ਹੋਈ ਹੈ, ਜਦਕਿ ਜ਼ਖਮੀ ਜਿਹੜੇ ਕੈਦੀ ਨੇ ਉਹਨਾਂ ਦੇ ਵਿੱਚ ਗਗਨਦੀਪ ਸਿੰਘ, ਮੁਹੰਮਦ ਅਤੇ ਸਿਮਰਨ ਸ਼ਾਮਲ ਹੈਗਾ ਹੈ। ਪੁਲਿਸ ਵਿਭਾਗ ਦੇ ਸੂਤਰਾਂ ਦੇ ਮੁਤਾਬਕ ਜੇਲ੍ਹ ਦੇ ਵਿੱਚ ਇਹ ਝਗੜਾ ਕਿਸੇ ਗੈਂਗ ਦੇ ਹੁਕਮਾਂ ਦੇ ਤਹਿਤ ਹਰਸ਼ਦ ਧਰਮਿੰਦਰ ਨੂੰ ਜਾਨ ਤੋਂ ਮਾਰਨ ਦੇ ਮਕਸਦ ਦੇ ਨਾਲ ਹੀ ਕੀਤਾ ਗਿਆ ਹੈ। ਹਮਲਾਵਰ ਜਿਹੜੇ ਕਿ ਕੈਦੀ ਸਨ ਉਸਦੇ ਉਹਨਾਂ ਦੇ ਉੱਪਰ ਕਤਲ ਸਮੇਤ ਜਿਹੜੇ ਕਿ ਟੋਟਲ ਅਠਾਰਾਂ ਸੰਗੀਨ ਧਾਰਾਵਾਂ ਤਹਿਤ ਮਾਮਲੇ ਦਰਜ ਨੇ ਅਤੇ ਨਾਲ ਹੀ ਸਾਢੇ ਅੱਠ ਵਜੇ ਜਦੋਂ ਰਾਤ ਨੂੰ ਇਹ ਘਟਨਾ ਵਾਪਰਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਤੇ ਨਾਲ ਹੀ ਫੋਰਸ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਪਹੁੰਚ ਕੇ ਇਸ ਪੂਰੀ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਇਸ ਵੇਲੇ ਜਿਹੜੀ ਵੱਡੀ ਅਪਡੇਟ ਹੈਗੀ ਹੈ ਕਿ Sangrur Jail ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆਈ ਹੈ, ਜਿੱਥੇ ਕਿ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਹੈਗੇ ਨੇ ਅਤੇ ਇਸੇ ਝਗੜੇ ਦੇ ਦੌਰਾਨ ਦੋ ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਉਧਰ ਇਸ ਮਾਮਲੇ ਦੇ ਵਿੱਚ ਹੁਣ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਇਸੇ ਖਬਰ ਤੇ ਵਧੇਰੇ ਅਪਡੇਟ ਲਈ ਹਮਦਰਦ ਦੇ ਪੱਤਰਕਾਰ ਜਿਹੜੇ ਮੌਜੂਦ ਹੈਗੇ ਨੇ ਅਜਮੇਰ ਅਲੀ, ਉਹਨਾਂ ਤੋਂ ਜਾਣ ਲੈਂਦੇ ਹਾਂ। ਅਜਮੇਰ, ਇਸ ਸਮੇਂ ਕੀ ਹਾਲਾਤ ਹੈਗੇ ਨੇ? ਜੇਲ੍ਹ ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠ ਰਹੇ ਨੇ, ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ।
ਜੀ, ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਬੈਰਿੰਗ ਨੰਬਰ ਛੇ ਸੀਗਾ, ਉੱਥੇ ਇਹ ਜਿਹੜੇ ਦੋ ਜਿਹੜੇ ਬੈਰਿੰਗ ਨੰਬਰ ਛੇ ਤੇ ਸੱਤ 'ਚ ਜਿਹੜੀ ਝੜਪ ਹੋਈ ਹੈ ਜੇਲ੍ਹ ਦੇ ਅੰਦਰ, ਜਿਹੜੇ ਜਿਹੜੇ ਕੈਦੀ ਸੀਗੇ ਸੱਤ ਨੰਬਰ ਜੇਲ੍ਹ ਸੱਤ ਨੰਬਰ ਬੈਰਿੰਗ ਦੇ ਜਿਹੜੇ ਕੈਦੀ ਸੀਗੇ, ਉਹ ਛੇ ਨੰਬਰ ਬੈਰਿੰਗ 'ਤੇ ਜਾ ਕੇ ਚਾਰ ਕੈਦੀਆਂ ਦੇ ਉੱਤੇ ਹਮਲਾ ਕਰਦੇ ਆ।
ਜੀ ਹੂੰ ਹੂੰ ਹਾਂ
ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੇ ਆ, ਜਿਨ੍ਹਾਂ ਦੀ ਦੋ ਜੇਲ੍ਹ ਦੇ ਦੋ ਜਿਹੜੇ ਕੈਦੀ ਸੀਗੇ ਉਹਨਾਂ ਦੀ ਜੇਲ੍ਹ ਦੇ ਅੰਦਰ ਹੀ ਮੌਤ ਹੋ ਜਾਂਦੀ ਹੈ ਤੇ ਦੋ ਨੂੰ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ ਹੈ।
ਜੀ
ਉੱਥੋਂ ਉਹਨਾਂ ਦੀ ਸੀਰੀਅਸ ਹਾਲਤ ਦੇ ਬਾਅਦ ਰਜਿੰਦਰਾ ਹਸਪੀਟਲ 'ਚ ਭਰਤੀ ਕਰਵਾਇਆ ਜਾਂਦਾ ਹੈ।
ਇਹ ਵੀ ਜਾਣਨਾ ਚਾਹਾਂਗੇ ਅਲੀ ਕਿ ਵਜ੍ਹਾ ਕੀ ਰਹੀ ਹੈ, ਕਿਉਂ ਇਹ ਜਿਹੜਾ ਕਿ ਵਾਰਦਾਤ ਹੁੰਦੀ ਹੈ ਜੇਲ੍ਹ ਦੇ ਵਿੱਚ? ਹਾਲਾਂਕਿ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਦਾਅਵੇ ਬਥੇਰੇ ਕੀਤੇ ਜਾਂਦੇ ਨੇ, ਵਜ੍ਹਾ ਕੀ ਰਹੀ ਹੈ ਇਸ ਹਮਲੇ ਦੀ?
ਜੀ, ਇਹ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਕੈਦੀ ਸੀਗੇ ਪਹਿਲਾਂ ਇੱਕ ਬੈਰਕ 'ਚ ਹੀ ਰਹਿੰਦੇ ਸੀਗੇ, ਕੋਈ ਰੰਜਿਸ਼ ਇਹਨਾਂ ਦੀ ਆਪਸ 'ਚ ਚੱਲਦੀ ਆ ਰਹੀ ਸੀਗੀ, ਜਿਹੜਾ ਕਿ ਦੋ ਤਿੰਨ ਦਿਨ ਪਹਿਲਾਂ ਵੀ ਇਹਨਾਂ ਦੀ ਝੜਪ ਹੋਈ ਸੀਗੀ।
ਹੂੰ
ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਅਲੱਗ ਕਰ ਦਿੱਤਾ ਗਿਆ ਸੀਗਾ ਤੇ ਚਾਰ ਜਿਹੜੇ ਕੈਦੀ ਸੀਗੇ ਉਹਨਾਂ ਨੂੰ ਛੇ ਨੰਬਰ ਬੈਰਕ 'ਚ ਕਰ ਦਿੱਤਾ ਸੀਗਾ ਤੇ ਸੱਤ ਜਿਹੜੇ ਸੱਤ ਨੰਬਰ ਦਸ ਜਿਹੜੇ ਇਹਨਾਂ ਨੇ ਦਸ ਕੈਦੀਆਂ ਨੇ ਚਾਰ ਕੈਦੀਆਂ ਤੇ ਹਮਲਾ ਕੀਤਾ, ਉਹਨਾਂ ਨੂੰ ਸੱਤ ਨੰਬਰ ਬੈਰਕ 'ਚ ਕੀਤਾ ਸੀਗਾ।
ਜੀ ਹੂੰ
ਜਿਹੜਾ ਇਹ ਹਮਲਾ ਕੀਤਾ ਗਿਆ ਹੈ, ਇਹ ਜਿਹੜੇ ਆਪਾਂ ਘਰ 'ਚ ਯੂਜ਼ ਕਰਨ ਵਾਲੇ ਤੇ ਖਾਣ ਵਾਲੇ ਚਮਚ ਹੁੰਦੇ ਆ, ਉਹਨਾਂ ਨੂੰ ਤੇਜ਼ ਧਾਰ ਹਥਿਆਰ ਬਣਾ ਲਿੱਤਾ ਜਾਂਦਾ ਆ ਅੰਦਰ ਜੇਲ੍ਹ ਦੇ ਅੰਦਰ, ਉਹਨਾਂ ਦੇ ਨਾਲ ਕਟਰ ਬਣਾ ਕੇ ਉਹਨਾਂ ਦੇ ਨਾਲ ਇਹਨਾਂ ਤੇ ਹਮਲਾ ਕੀਤਾ ਗਿਆ ਹੈਗਾ।
ਹੂੰ ਜੀ ਅਜਮੇਰ ਅਲੀ, ਇੱਥੇ ਸਵਾਲ ਇਹ ਵੀ ਉੱਠਦਾ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ, ਜਦੋਂ ਰਾਤ ਨੂੰ ਸਾਢੇ ਅੱਠ ਵਜੇ ਜਿਹੜੇ ਕੈਦੀ ਨੇ ਆਪਣੇ ਬੈਰਕਾਂ ਵਿੱਚ ਜਾ ਰਹੇ ਹੁੰਦੇ ਨੇ, ਜ਼ਾਹਰ ਜਿਹੀ ਗੱਲ ਹੈ ਕਿ ਕੈਦੀਆਂ ਦੀ ਉਦੋਂ ਕਾਊਂਟਿੰਗ ਵੀ ਕੀਤੀ ਜਾਂਦੀ ਹੈ, ਗਿਣਤੀ ਹੁੰਦੀ ਹੈ, ਪ੍ਰਸ਼ਾਸਨ ਵੀ ਉੱਥੇ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਮੌਜੂਦ ਹੁੰਦਾ।
ਜੀ
ਜਦੋਂ ਝਗੜਾ ਹੁੰਦਾ ਤਾਂ ਉਸ ਸਮੇਂ ਕੋਤਾਹੀ ਕਿੱਥੇ ਰਹਿ ਗਈ ਕਿ ਜਿਹੜੇ ਇਹ ਖੂਨੀ ਰੂਪ ਇਖਤਿਆਰ ਕਰ ਗਿਆ ਝਗੜਾ?
ਜੀ, ਜਦੋਂ ਇਹ ਬੰਦੀ ਕੀਤੀ ਜਾ ਰਹੀ ਸੀਗੀ, ਛੇ ਨੰਬਰ ਤੇ ਸੱਤ ਨੰਬਰ ਕੈਦੀਆਂ ਦੀ ਬੰਦੀ ਕੀਤੀ ਜਾ ਰਹੀ ਸੀਗੀ, ਜਦੋਂ ਉੱਥੇ ਮੌਜੂਦ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਉਹਨਾਂ ਤੇ ਵੀ ਹਮਲਾ ਕਰਕੇ ਇਹ ਸੱਤ ਨੰਬਰ ਬੈਰੰਗ ਚੋਂ ਨਿਕਲ ਕੇ ਛੇ ਨੰਬਰ ਬੈਰੰਗ 'ਚ ਇਹਨਾਂ ਦੀ ਜਾ ਕੇ ਹਮਲਾ ਕੀਤਾ। ਇਹਨਾਂ ਦੀ ਪਹਿਲਾਂ ਹੀ ਮਨਸਾ ਸੀਗੀ ਕਿ ਅਸੀਂ ਉਸ ਟਾਈਮ ਹਮਲਾ ਕਰਨਾ ਆ।
ਜੀ ਹੂੰ ਹੁਣ ਜਿਹੜੇ ਸੀਨੀਅਰ ਆਫੀਸਰ ਨੇ ਮੌਕੇ ਦੇ ਉੱਪਰ ਪਹੁੰਚੇ ਹੈਗੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਉਹਨਾਂ ਦਾ ਕੀ ਕਹਿਣਾ ਇਸ ਮੁਤਲਕ?
ਜੀ ਜੀ ਉਹਨਾਂ ਉਹਨਾਂ ਨੇ ਕਿਹਾ ਕਿ ਹਾਲੇ ਸੀਸੀਟੀਵੀ ਵਗੈਰਾ ਜਿਹੜੇ ਹੈਗੇ ਆ ਉਹਨਾਂ ਨੂੰ ਅੰਦਰ ਤੋਂ ਖੰਗਾਲਿਆ ਜਾ ਰਿਹਾ ਹੈਗਾ, ਤੇ ਜੇ ਜਿਹੜੀ ਆ ਮੀਡੀਆ ਨਾਲ ਗੱਲਬਾਤ ਕੀਤੀ ਗਈ ਆ ਉਹਨਾਂ ਦੀ, ਤੇ ਉਹਨਾਂ ਨੇ ਦੱਸਿਆ ਕਿ ਜਿਹੜੇ ਗਗਨ ਅਤੇ ਮੁਹੰਮਦ ਸਹਿਵਾਗ ਦੀ ਮੌਤ ਜਿਹੜੀ ਹੋਈ ਹੈਗੀ ਹੈ ਝੜਪ 'ਚ, ਉਹਦੇ ਉਹਦੇ ਉਸ 'ਚ ਤਿੰਨ ਸੌ ਦੋ ਦਾ ਮੁਕੱਦਮਾ ਕੈਦੀਆਂ ਦੇ ਉੱਤੇ ਦਰਜ ਗਿਆ ਹੈਗਾ।
ਹੂੰ ਹੂੰ ਸੋ ਇਹ ਇਹ ਵੀ ਇੱਕ ਵੱਡੀ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਇਹ ਜਿਹੜਾ ਕਿ ਵਾਰਦਾਤ ਹੋਈ ਹੈ ਜੇਲ੍ਹ ਦੇ ਵਿੱਚ, ਇਹ ਗੈਂਗਸਟਰਾਂ ਦੇ ਕਹਿਣ ਦੇ ਉੱਪਰ ਕੀਤੀ ਗਈ ਹੈ।
ਜੀ,
ਜਿਹੜੇ ਕਿ ਦੋ ਕੈਦੀ ਨੇ ਇਹਨਾਂ ਨੂੰ ਮਾਰਨ ਦੀ ਮਨਸ਼ਾ ਦੇ ਨਾਲ ਹੀ ਇਹ ਵਾਰਦਾਤ ਹੋਈ ਹੈ।
ਹਲੇ ਜਿਹੜੀ ਪ੍ਰਸ਼ਾਸਨ ਵੱਲੋਂ, ਜੇਲ੍ਹ ਪ੍ਰਸ਼ਾਸਨ ਵੱਲੋਂ ਜਿਹੜੀ ਗੱਲਬਾਤ ਸਾਹਮਣੇ ਆਈ ਹੈਗੀ ਆ, ਉਸ 'ਚ ਇਹੀ ਗੱਲ ਕਹੀ ਜਾ ਰਹੀ ਹੈਗੀ ਹੈ ਕਿ ਹਲੇ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ।
ਹੂੰ ਜੀ।
ਹਲੇ ਜਿਹੜੀ ਉਹਨਾਂ ਨਾਲ ਗੱਲ ਕੀਤੀ ਗਈ ਹੈ, ਉਹ ਕਹਿੰਦੇ ਵੀ ਇਹ ਜਿਹੜੇ ਕੈਦੀ ਸੀਗੇ ਇਹ ਨੋਰਮਲ ਜਿਹੜੇ ਬੈਰੰਗ ਹੁੰਦੇ ਆ ਉੱਥੇ ਰੱਖੇ ਗਏ ਸੀਗੇ, ਇੰਨਾ ਖੂਨਖਾਰ ਇਹਨਾਂ ਤੇ ਉਹ ਨਹੀਂ ਸੀਗਾ। ਤੇ ਇਹ ਜਿਹੜੇ ਕੈਦੀ ਹੈਗੇ ਆ ਇਹ ਪਹਿਲਾਂ ਵੀ ਤਿੰਨ ਸੌ ਦੋ ਹੋਰ ਕਿਸੇ ਕਿਸੇ ਅਲੱਗ-ਅਲੱਗ ਮੁਕੱਦਮਿਆਂ 'ਚ ਅੰਦਰ ਹੈਗੇ ਆ, ਜੇਲ੍ਹ ਕੱਟ ਰਹੇ।
ਹੂੰ ਜੀ ਸੋ ਇੱਥੇ ਇਹ ਵੀ ਇੱਕ ਸਵਾਲ ਉੱਠਦਾ ਕਿ ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਚਮਚ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰ ਜਿਹੜੇ ਉਹ ਕਟਰ ਦੇ ਵਿੱਚ ਬਦਲਿਆ ਗਿਆ, ਇਹ ਜ਼ਾਹਰ ਜੀ ਗੱਲ ਹੈ ਕਿ ਕਾਫੀ ਲੰਮੇ ਸਮੇਂ ਤੋਂ ਇਹਦੀ ਪਲੈਨਿੰਗ ਆ ਉਹ ਕੀਤੀ ਜਾ ਰਹੀ ਹੋਵੇਗੀ।
ਜੀ
ਕਿ ਇਸ ਦੌਰਾਨ ਜੇਲ੍ਹ ਦੇ ਕਿਸੇ ਵੀ ਮੁਲਾਜ਼ਮ ਨੂੰ ਕੋਈ ਭਣਕ ਨਹੀਂ ਲੱਗੀ?
ਜੀ ਜੀ ਇਹ ਇਹ ਜਿਹੜੇ ਹੁੰਦੇ ਆ ਚਮਚ ਹੁੰਦੇ ਆ, ਇਹ ਇਹ ਜਦੋਂ ਅੰਦਰ ਜਦੋਂ ਕੈਦੀ ਆਪਣਾ ਖਾਣਾ ਬਣਾਉਣ ਵਾਸਤੇ ਜੇ ਕਦੋਂ ਕੋਈ ਪਿਆਜ਼ ਤੇ ਕੁਝ ਹੋਰ ਚੀਜ਼ਾਂ ਕੱਟਣ ਵਾਸਤੇ ਜਿਹੜੀ ਆਉਂਦੀ ਆ, ਤੇ ਉਹ ਉੱਥੇ ਨੀਚੇ ਜ਼ਮੀਨ ਤੇ ਫਰਸ਼ ਤੇ ਲਗਾ ਕੇ ਹੀ ਤੇਜ਼ਧਾਰ ਹਥਿਆਰ ਬਣਾਏ ਜਾਂਦੇ ਹਨ।
ਜੀ
ਤੇ ਜਦੋਂ ਉਹ ਉਹ ਜਦੋਂ ਪ੍ਰਸ਼ਾਸਨ ਉੱਥੇ ਜਾਂਦਾ ਹੈ, ਇਹਨਾਂ ਨੂੰ ਲੁਕੋ ਲਿੱਤਾ ਜਾਂਦਾ ਹੈਗਾ ਤਾਂ ਕਿ ਉਹ ਚਮਚ ਲੱਗੇ, ਇਸੇ ਕਾਰਨ ਹੀ ਇਸ ਨੂੰ ਓਲੇ 'ਚ ਰੱਖਿਆ ਜਾਂਦਾ ਹੈਗਾ।
ਹੂੰ
ਜੀ।
ਜੀ ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਬਾਕੀ ਦੇਖੋ ਕਿਸ ਤਰ੍ਹਾਂ ਦੇ ਨਾਲ ਪਲਾਨਿੰਗ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਕੈਦੀ ਜਿਨ੍ਹਾਂ ਦੀ ਆਪਸ ਦੇ ਵਿੱਚ ਰੰਜਿਸ਼ ਸੀਗੀ, ਉਹਨਾਂ ਦੇ ਵੱਲੋਂ ਪਹਿਲਾਂ ਜਿਹੜਾ ਕਿ ਚਮਚ ਨੇ ਉਹਨਾਂ ਨੂੰ ਜ਼ਮੀਨ ਦੇ ਉੱਪਰ ਰਗੜ ਕੇ ਤੇਜ਼ਧਾਰ ਹਥਿਆਰ ਭਾਵ ਕਟਰ ਦੇ ਵਿੱਚ ਉਸ ਨੂੰ ਤਬਦੀਲ ਕੀਤਾ ਗਿਆ। ਫਿਰ ਉਸੇ ਦੇ ਨਾਲ ਹੀ ਜਿਹੜਾ ਕਿ ਆਪਣੇ ਦੁਸ਼ਮਣ ਜਾਂ ਫਿਰ ਕਹਿ ਸਕਦੇ ਹਾਂ ਕਿ ਦੂਜੀ ਧਿਰ ਦੇ ਬੰਦੇ ਸੀਗੇ ਕੈਦੀ, ਉਹਨਾਂ ਦੇ ਉੱਪਰ ਅਟੈਕ ਕੀਤਾ ਗਿਆ। ਇਸ ਤਰ੍ਹਾਂ ਦੇ ਨਾਲ ਕਾਤਲਾਂ ਦਾ ਹਮਲਾ ਕੀਤਾ ਗਿਆ ਕਿ ਕਾਫੀ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਜਿਹੜੇ ਦੋ ਕੈਦੀ ਨੇ ਉਹ ਆਪਣਾ ਦਮ ਤੋੜ ਦਿੰਦੇ ਨੇ, ਜਦਕਿ ਤਿੰਨ ਹੋਰ ਜਿਹੜੇ